ਬਾਈਬਲ ਚਰਚ ਆਫ ਗੋਡ, ਯਾਸੀਨ ਰੋਡ ਪਿੱਛੇ ਐਨਐਮ ਸਿਨੇਮਾ ਵਿਖੇ ਸੀਨੀਅਰ ਪਾਸਟਰ ਬੇਬੀ ਵਰਗਿਸ ਅਤੇ ਪਾਸਟਰ ਆਸ਼ੀਸ਼ ਵਰਗਿਸ ਦੀ ਅਗਵਾਈ ਹੇਠ ਸ਼ਬਦ ਦੇ ਧਾਰੀ ਦਿਵਸ ਯਾਨੀ ਕ੍ਰਿਸਮਸ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸੀਨੀਅਰ ਪਾਸਟਰ ਬੇਬੀ ਵਰਗਿਸ ਅਤੇ ਪਾਸਟਰ ਆਸ਼ੀਸ਼ ਵਰਗਿਸ ਵੱਲੋਂ ਆਈਆਂ ਸੰਗਤਾਂ ਨੂੰ ਪ੍ਰਭੂ ਦਾ ਪਵਿੱਤਰ ਵਚਨ ਸੁਣਾ ਕੇ ਨਿਹਾਲ ਕੀਤਾ। ਆਈਆਂ ਸੰਗਤਾਂ ਲਈ ਲੰਗਰ ਵੀ ਲਗਾਇਆ ਗਿਆ। ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ।
ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਆਸ਼ੀਸ਼ ਵਰਗੀਸ, ਬਾਈਬਲ ਚਰਚ ਆਫ ਗੋਡ ਪਿੱਛੇ ਐਨਮ ਸਿਨੇਮਾ ਦੇ ਵੱਲੋਂ ਅਤੇ ਸਾਡੇ ਸੀਨੀਅਰ ਪਾਸਟਰ ਪਾਸਟਰ ਬੇਬੀ ਵਰਗੀਸ ਜੀ ਦੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਇਸ ਸ਼ਬਦ ਦੇ ਧਾਰੀ ਦਿਵਸ ਯਾਨੀ ਕਿ ਕ੍ਰਿਸਮਸ ਦੇ ਦਿਹਾੜੇ ਤੇ ਆਪ ਸਭ ਨੂੰ ਮੁਬਾਰਕਬਾਦ ਦਿੰਦਾ ਹਾਂ। ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੈ, ਕਿਉਂਕਿ ਪਰਮੇਸ਼ਰ ਦਾ ਅਨੁਗ੍ਰਹਿ ਪ੍ਰਗਟ ਹੋਇਆ ਹੈ ਕਿ ਸਭ ਮਨੁੱਖਾਂ ਦੇ ਉଦ୍ਧਾਰ ਦਾ ਕਾਰਨ ਹੋਇਆ ਹੈ। ਸੋ ਅੱਜ ਇੱਕ ਬਹੁਤ ਖੁਸ਼ੀ ਦਾ ਦਿਨ ਹੈ ਕਿ ਪਰਮੇਸ਼ਰ ਆਪ ਮਨੁੱਖ ਦਾ ਰੂਪ ਧਾਰਨ ਕਰਕੇ ਇਸ ਦੁਨੀਆ ਦੇ ਵਿੱਚ ਆਇਆ, ਉਸ ਦਾ ਨਾਮ ਹੈ ਯੀਸ਼ੂ।